ਤੁਸੀਂ ਦੇਖਿਆ ਕਿਵੇਂ ਭਗਵੰਤ ਮਾਨ ਭੱਜਦਾ ਦੇਖਿਆ ਹੋਣਾ ਤੁਸੀਂ ਹੁਣੀ। ਸੋ ਇਸ ਕਰਕੇ ਮੈਂ ਖੁੰਡੇ ਤੋਂ ਹੀ ਡਰ ਗਿਆ। ਐ ਜਿਹਾ ਨਿਕੰਮਾ, ਨਲਾਇਕ, ਨਖਿੱਧ, ਮਾੜਾ ਮੁੱਖ ਮੰਤਰੀ ਹਿੰਦੁਸਤਾਨ ਦੇ ਇਤਿਹਾਸ 'ਚ ਨਹੀਂ ਬਣਿਆ ਕੋਈ। ਤੁਸੀਂ ਦੇਖਿਆ ਕਿਵੇਂ ਭਗਵੰਤ ਮਾਨ ਭੱਜਦਾ ਦੇਖਿਆ ਹੋਣਾ ਤੁਸੀਂ ਹੁਣੀ। ਸੋ ਇਸ ਕਰਕੇ ਮੈਂ ਖੁੰਡੇ ਤੋਂ ਹੀ ਡਰ ਗਿਆ ਗਿਆ। ਐ ਜਿਹਾ ਨਿਕੰਮਾ, ਨਲਾਇਕ, ਨਖਿੱਧ, ਮਾੜਾ ਮੁੱਖ ਮੰਤਰੀ ਹਿੰਦੁਸਤਾਨ ਦੇ ਇਤਿਹਾਸ 'ਚ ਨਹੀਂ ਬਣਿਆ ਕੋਈ। ਤੁਸੀਂ ਦੇਖਿਆ ਕਿਵੇਂ ਭਗਵੰਤ ਮਾਨ ਭੱਜਦਾ ਦੇਖਿਆ ਹੋਣਾ ਤੁਸੀਂ ਹੁਣੀ। ਸੋ ਇਸ ਕਰਕੇ ਮੈਂ ਖੁੰਡੇ ਤੋਂ ਹੀ ਡਰ ਗਿਆ। ਐ ਜਿਹਾ ਨਿਕੰਮਾ, ਨਲਾਇਕ, ਨਖਿੱਧ, ਮਾੜਾ ਮੁੱਖ ਮੰਤਰੀ ਹਿੰਦੁਸਤਾਨ ਦੇ ਇਤਿਹਾਸ 'ਚ ਨਹੀਂ ਬਣਿਆ ਕੋਈ। ਤੁਸੀਂ ਦੇਖਿਆ ਕਿਵੇਂ ਭਗਵੰਤ ਮਾਨ ਭੱਜਦਾ ਦੇਖਿਆ ਹੋਣਾ ਤੁਸੀਂ ਹੁਣੀ। ਸੋ ਇਸ ਕਰਕੇ ਮੈਂ ਖੁੰਡੇ ਤੋਂ ਹੀ ਡਰ ਗਿਆ ਗਿਆ। ਐ ਜਿਹਾ ਨਿਕੰਮਾ, ਨਲਾਇਕ, ਨਖਿੱਧ, ਮਾੜਾ ਮੁੱਖ ਮੰਤਰੀ ਹਿੰਦੁਸਤਾਨ ਦੇ ਇਤਿਹਾਸ 'ਚ ਨਹੀਂ ਬਣਿਆ ਕੋਈ। ਤੁਸੀਂ ਦੇਖਿਆ ਕਿਵੇਂ ਭਗਵੰਤ ਮਾਨ ਭੱਜਦਾ ਦੇਖਿਆ ਹੋਣਾ ਤੁਸੀਂ ਹੁਣੀ। ਸੋ ਇਸ ਕਰਕੇ ਮੈਂ ਖੁੰਡੇ ਤੋਂ ਹੀ ਡਰ ਗਿਆ। ਐ ਜਿਹਾ ਨਿਕੰਮਾ, ਨਲਾਇਕ, ਨਖਿੱਧ, ਮਾੜਾ ਮੁੱਖ ਮੰਤਰੀ ਹਿੰਦੁਸਤਾਨ ਦੇ ਇਤਿਹਾਸ 'ਚ ਨਹੀਂ ਬਣਿਆ ਕੋਈ। ਤੁਸੀਂ ਦੇਖਿਆ ਕਿਵੇਂ ਭਗਵੰਤ ਮਾਨ ਭੱਜਦਾ ਦੇਖਿਆ ਹੋਣਾ ਤੁਸੀਂ ਹੁਣੀ। ਸੋ ਇਸ ਕਰਕੇ ਮੈਂ ਖੁੰਡੇ ਤੋਂ ਹੀ ਡਰ ਗਿਆ ਗਿਆ। ਐ ਜਿਹਾ ਨਿਕੰਮਾ, ਨਲਾਇਕ, ਨਖਿੱਧ, ਮਾੜਾ ਮੁੱਖ ਮੰਤਰੀ ਹਿੰਦੁਸਤਾਨ ਦੇ ਇਤਿਹਾਸ 'ਚ ਨਹੀਂ ਬਣਿਆ ਕੋਈ।